ਰਿਸਪੈਕਟਡ ਪਰਸਨ ਨੇ ਸਾਰੇ। ਉਧਰ ਮੈਂ ਬੇਨਤੀ ਕਰਨਾ, ਬਾਬਾ ਬਲਵਿੰਦਰ ਸਿੰਘ ਜੀ ਨੇ ਵੱਡਾ ਮਾਨ ਸਨਮਾਨ ਸਾਡੇ ਸੱਜਣ ਭਲਵਾਨ ਵੱਡੇ ਵੀਰ ਦਾ ਕਰਨਾ ਹੈ। ਵੀ ਸੱਜਣ ਵੀਰ ਕਿੱਥੇ ਹੈ? ਸੱਜਣ ਵੀਰ ਆ ਇੱਧਰਲੇ ਪਾਸੇ। ਇੱਕ ਮਾਈਕ ਮੈਂ ਬੇਨਤੀ ਕਰਨਾ ਵੀ ਸਰ ਵੀ ਪ੍ਰਾਚਾ ਪੱਟਾ ਵੀਰ ਆਪਣੇ ਹਵਾਲੇ ਲੈ ਲਵੇ ਜਾਂ ਕੁਲਦੀਪ ਤੇੜਾ, ਕਿਉਂਕਿ ਇਹਨਾਂ ਨੂੰ ਨਾਮਾਂ ਦਾ ਪਤਾ ਹੈ, ਇਹ ਵੀਰ ਮਾਨ ਸਨਮਾਨ ਜ਼ਰੂਰ ਕਰ ਲੈਣਗੇ। ਰਿਕੁਐਸਟ ਹੈ ਮੇਰੇ ਵੀਰਾਂ ਨੂੰ, ਹਾਂ ਬੇਨਤੀ ਹੈ।
ਹੈਲੋ, ਹਾਂਜੀ, ਇਹ ਮਾਣ ਕਿਹਨਾਂ ਦੇ ਹੋਣੇ ਭਾਜੀ ਪਹਿਲਾਂ?
ਇਹ ਕੁਲਦੀਪ ਵੀਰ ਮਾਈਕ ਬਾਬਾ ਜੀ ਨੂੰ ਦੇਣਾ ਆਪਾਂ ਦੋ ਮਿੰਟ ਲਈ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਤੇ ਮੈਂ ਬਹੁਤ ਬਹੁਤ ਧੰਨਵਾਦ ਸੱਜਣ ਵੀਰ ਦਾ ਕਰਦਾ ਜੋ ਆਏ ਸਾਲ ਬਣਦਾ ਹੈ, ਤੇ ਜਿੱਥੇ ਉਹਨਾਂ ਦੀ ਮਿਹਨਤ ਇਹ ਰੰਗ ਲਿਆ ਰਹੀ ਹੈ, ਉੱਥੇ ਉਹਨਾਂ ਦੇ ਉਸਤਾਦ ਸਰਦਾਰ ਬਿਕਰਮਜੀਤ ਸਿੰਘ ਜੀ ਕੰਦੋਵਾਲੀ ਅਤੇ ਉਹਨਾਂ ਦੀ ਸਮੁੱਚੀ ਟੀਮ, ਜਿਨ੍ਹਾਂ ਦੇ ਮੈਂ ਨਾਂ ਲਵਾਂ ਤੇ ਨਾਂ ਲੈ ਨਹੀਂ ਸਕਦੇ ਕਿਉਂਕਿ ਟੀਮ ਬਹੁਤ ਵੱਡੀ ਆ, ਉਹਨਾਂ ਨੇ ਬਹੁਤ ਵੱਡਾ ਯੋਗਦਾਨ ਦਿੱਤਾ ਹੈ ਇਸ ਸੰਸਾਰ ਨੂੰ, ਇਸ ਮਾਂ ਕਬੱਡੀ ਨੂੰ, ਇਸ ਇਲਾਕੇ ਨੂੰ, ਜਿਹਦੇ ਕਰਕੇ ਅੱਜ ਸੰਤੂ ਨੰਗਲ ਦੇ ਨਾਂ ਜਿਹੜਾ ਬਹੁਤ ਤਗੜਾ ਰੋਸ਼ਨ ਹੋ ਰਿਹਾ ਹੈ। ਕਿਉਂਕਿ ਆਪ ਸਭ ਦੇਖਦੇ ਹੋ, ਜਿੰਨੇ ਵੀ ਅੱਜ ਚੈਨਲ ਨੇ ਜਾਂ ਜਿੰਨੇ ਵੀ ਅੱਜ ਟਰੈਕ ਨੇ, ਉਹ ਭਾਵੇਂ ਮੀਡੀਆ ਦਾ ਜਿੱਥੇ ਮਰਜ਼ੀ ਟਰੈਕ ਹੋਵੇ, ਉੱਥੇ ਅੱਜ ਸੰਤੂ ਨੰਗਲ ਦਾ ਕਬੱਡੀ ਕੱਪ ਦਿਖ ਰਿਹਾ ਹੈ। ਤੇ ਮੈਂ ਸੱਜਣ ਵੀਰ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਉਹਨੂੰ ਬੇਨਤੀ ਕਰਦਾ ਵਾਂ ਕਿ ਜਥਾ ਮਹਿਲ ਜੰਡਿਆਲਾ ਦੇ ਮੁੱਖ ਸੇਵਾਦਾਰ ਬਾਬਾ ਬਲਜੀਤ ਸਿੰਘ ਜੀ, ਉਹ ਆਪਣੇ ਸਮੁੱਚੇ ਜਥੇ ਨਾਲ ਆਏ ਆ, ਉਹ ਆਪਣਾ ਸਨਮਾਨ ਲੈ ਲੈਣ, ਕਿਉਂਕਿ ਇਹ ਬੜੀ ਵੱਡੀ ਦੇਣ ਹੈ। ਜਿਸ ਦਿਨ ਇਹ ਕਬੱਡੀ ਸਟਾਰਟ ਹੋਈ, ਬਾਬਾ ਜੀ ਨੇ ਇੱਥੇ ਪਹਿਲੀ ਅਰਦਾਸ ਕਰਕੇ ਇਹ ਆਰੰਭਤਾ ਕੀਤੀ, ਉਹਦੀ ਅੱਜ ਵੀ ਇਸ ਨੂੰ ਦੇਣ ਬਹੁਤ ਵੱਡੀ ਹੈ, ਕਿਉਂਕਿ ਜਦੋਂ ਅਰਦਾਸ ਦੇ ਨਾਲ ਕੋਈ ਕਾਰਜ ਆਰੰਭ ਹੁੰਦੇ ਨੇ, ਫਿਰ ਉਹਨੂੰ ਦੁਨੀਆ ਕੀ ਕੋਈ ਤੱਤੀ ਹਵਾ ਵੀ ਉਹਨੂੰ ਛੂਹ ਕੇ ਲੰਘ ਨਹੀਂ ਸਕਦੀ। ਸੋ ਇਸ ਕਰਕੇ ਮੈਂ ਬਹੁਤ ਹੀ ਰਿਣੀ ਹਾਂ ਸੱਜਣ ਵੀਰ ਦਾ ਕਿ ਜਿਹਨੇ ਬਹੁਤ ਵੱਡਾ ਯੋਗਦਾਨ ਦਿੱਤਾ ਇਸ ਮਾਂ ਕਬੱਡੀ ਨੂੰ, ਇਸ ਇਲਾਕੇ ਨੂੰ। ਉੱਥੇ ਆਏ ਹੋਏ ਸ਼ਖਸੀਅਤਾਂ, ਸਾਡੇ ਪਿੰਡ ਦੇ, ਨਗਰਾਂ ਦੇ, ਇਲਾਕੇ ਦੇ, ਹੋਰ ਸੰਸਾਰ ਭਰ ਤੋਂ ਆਏ ਸ਼ਖਸੀਅਤਾਂ ਦੇ, ਮੈਂ ਉਹਨਾਂ ਦੇ ਨਾਮ ਨਹੀਂ ਲੈ ਸਕਦਾ। ਸਾਰੀਆਂ ਕਮੇਟੀਆਂ ਦਾ, ਸਾਰੇ ਪੰਚਾਂ ਸਰਪੰਚਾਂ ਦਾ, ਸਾਰੇ ਐਮਐਲਐਸ ਦਾ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਤੇ ਸੱਜਣ ਵੀਰ ਵਾਸਤੇ ਮੈਂ ਇੱਕ ਜਕਾਰਾ ਲਾਵਾਂਗਾ ਜੋ ਬਣਦਾ ਹੈ। ਸੰਗਤ ਜੀ, ਇਹ ਕੋਈ ਫੋਕੀ ਨਹੀਂ ਜੇ ਵਡਿਆਈ ਹੈਗੀ, ਇਹ ਵਡਿਆਈ ਸਾਨੂੰ ਪਤਾ ਹੈ ਕਦੋਂ ਦੇ ਇਹ ਲੱਗੇ ਨੇ ਤੇ ਅੱਜ ਕਿਹੜੇ ਲੈਵਲ ਤੇ ਇਹਨੂੰ ਖੜਿਆ ਹੈ, ਇਹ ਬੜੀ ਵੱਡੀ ਵਡਿਆਈ ਹੈ। ਸੋ ਆਓ ਬਾਬੇ ਬੁੱਢੇ ਸਾਹਿਬ ਦੇ ਚਰਨਾਂ ਵਿੱਚ ਜਕਾਰਾ ਲਾ ਕੇ ਚੜ੍ਹਦੀ ਕਲਾ ਸਹਿਤ ਤੇ ਵੀਰ ਸੱਤੂ ਨੂੰ ਮੈਂ ਬੇਨਤੀ ਕਰਦਾ ਜੋ ਪਠਾਨ ਨੰਗਲ ਵਾਲੇ ਨੇ, ਉਹ ਵੀ ਆਪਣਾ ਸਨਮਾਨ ਲੈਣ ਬਾਬਾ ਜੀ ਕੋਲੋਂ। ਜਕਾਰਾ ਜਾਵੇ, ਨਿਹਾਲ ਹੋ ਜਾਵੇ, ਬਾਬਾ ਬੁੱਢਾ ਸਾਹਿਬ ਜੀ ਦੇ ਮਨ ਨੂੰ ਭਾਵੇ।
ਸਤਿ ਸ਼੍ਰੀ ਅਕਾਲ।
ਗੁਰਵਰ ਅਕਾਲ ਚਿੱਟਿਆਂ ਬਾਜਾਂ ਵਾਲਿਓ, ਸਤਿਗੁਰੂ ਰੱਖ ਲਿਓ ਬਿਰਦ ਬਾਣੇ ਦੀ ਲਾਜ। ਚਿੱਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਲਾਡਲੀਆਂ ਫੌਜਾਂ ਦੇ ਮਾਲਕ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਤਿਆਰ। ਤੇਰਾ ਖਾਲਸਾ ਜਪੇ ਸਦਾ ਅਕਾਲ ਅਕਾਲ ਅਕਾਲ। ਦੇਗ ਤੇਗ ਫਤਿਹ ਖਾਲਸੇ ਦੀ, ਹਰ ਮੈਦਾਨ ਫਤਿਹ। ਮੈਂ ਵੀਰ ਸੱਜਣ ਨੂੰ ਵਾਸਤੇ ਇਹੀ ਅਰਦਾਸ ਕਰਾਂਗਾ, ਦਾਸ ਤੇ ਦਾਸ ਦਾ ਜਥਾ ਬਾਬਾ ਜੀ ਹੋਰਾਂ ਵੱਲੋਂ ਕਿ ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ। ਜਿਸ ਤਰ੍ਹਾਂ ਹੁਣ ਨਿੱਕੀਆਂ ਭੈਣਾਂ ਤਿਆਰ ਕੀਤੀਆਂ ਨੇ, ਇਹ ਬੜੀ ਵੱਡੀ ਸੰਗਤ ਜੀ ਦੇਣ ਹੈ। ਪਰਾਏ ਦੇ ਘਰ ਵਿੱਚ ਜਾ ਕੇ ਆਪਾਂ ਜ਼ਰੂਰ ਗੱਲ ਕਰਦੇ ਆ, ਪਰ ਜਦੋਂ ਆਪਣੇ ਘਰ ਤੋਂ ਆਰੰਭਤਾ ਕਰਦੇ ਆ, ਫਿਰ ਹਮੇਸ਼ਾ ਬੰਦੇ ਦੀ ਮਿਹਨਤ ਜਿਹੜੀ ਆ ਉਹ ਆਕਾਸ਼ ਨੂੰ ਛੂੰਹਦੀ ਹੈ। ਮੈਂ ਉਹਦੇ ਵਾਸਤੇ ਵੀ ਵੀਰ ਲੋਧੀ ਨੂੰ ਤੇ ਵੀਰ ਸ਼ੇਰੇ ਨੂੰ ਮੈਂ ਮੁਬਾਰਕਬਾਦ ਦਿੰਦਾ। ਜਿੱਥੇ ਆਪ ਸਾਰੀਆਂ ਸੰਗਤਾਂ ਸਾਜਣੀ, ਉੱਥੇ ਸਾਡੇ ਉਸਤਾਦ ਜੀ ਸਰਦਾਰ ਭਾਈ ਗੁਲਾਬ ਸਿੰਘ ਜੀ, ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਗੋਲਡ ਮੈਡਲ ਗੱਤਕਾ ਮੁਕਾ ਗੱਤਕਾ ਜੋ ਅਖਾੜਾ ਹੈ, ਉਹਦੇ ਵੀ ਇੱਥੇ ਪਹੁੰਚੇ ਨੇ ਮੁੱਖ ਸੇਵਾਦਾਰ, ਉਹਨਾਂ ਦਾ ਵੀ ਧੰਨਵਾਦ ਕਰਦਾ। ਸਾਰਿਆਂ ਦਾ ਵੀਰ ਮਨਜੀਤ ਸੋਈ ਦਾ ਧੰਨਵਾਦ ਕਰਦਾ। ਸੋ ਇੰਨੀਆਂ ਬੇਨਤੀਆਂ ਕਰਦਾ ਆ, ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੇ ਕਿਸੇ ਦੀ ਸ਼ਾਨ ਵਿੱਚ ਬੋਲਿਆ ਗਿਆ ਹੋਵੇ, ਤੇ ਸਾਰੀ ਸੰਗਤ ਦਾ ਜਿੰਨੀ ਵੀ ਇੱਥੇ ਆਈ ਹੈ ਵੀਰ ਸੱਜਣ ਦੇ ਕਹਿਣ ਉੱਤੇ ਜਾਂ ਵੇਖਣ ਵਾਸਤੇ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮਹਾਂਪੁਰਸ਼ੋ ਤੁਹਾਡਾ। ਬਾਕੀ ਭਰਾ ਨੇ ਆਖਿਆ ਵੀ ਕੋਈ ਝੂਠੀ ਵਡਿਆਈ ਨਹੀਂ ਹੈ, ਸੱਚੀ ਵਡਿਆਈ ਹੈ। ਇਹਨਾਂ ਭਰਾਵਾਂ ਮੇਰਿਆਂ ਨੇ ਉਹ ਕੰਮ ਕੀਤਾ ਹੈ ਜਿਹੜਾ ਕੋਈ ਟਾਵਾਂ ਕਰ ਸਕਦਾ ਹੈ।
ਗਰਾਊਂਡ ਕਲੀਅਰ ਕਰ ਦਈਏ ਸਭ ਤੋਂ ਪਹਿਲਾਂ ਗਰਾਊਂਡ।
ਹੁਣ ਮਾਂ ਖੇਡ ਕਬੱਡੀ ਨੂੰ ਬਹੁਤ ਵੱਡਾ ਹੁਲਾਰਾ ਸਾਡੇ ਵੱਡੇ ਭਰਾ ਦੇ ਵੱਲੋਂ ਹੈ। ਲਵਲੀ ਸਾਡਾ ਜਗਦੇਵ ਕਾਲਾ।